ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਆਪਾਂ ਹੋਰ ਰੁਮਾਲਾ ਸਾਹਿਬ ਬਣਾਉਣ ਲੱਗੇ ਆਂ, ਜਿਹਦਾ ਆਰਡਰ ਦਿੱਤਾ ਸੀ ਇੱਕ ਧੀ ਰਾਣੀ ਨੇ ਆਪਣੇ ਜਨਮ ਦਿਨ ਤੇ। ਉਹਨਾਂ ਨੇ ਗੁਰੂ ਸਾਹਿਬ ਲਈ ਰੁਮਾਲਾ ਸਾਹਿਬ ਸਪੈਸ਼ਲੀ ਬਣਾਇਆ ਆ ਤੇ ਪ੍ਰਮਾਤਮਾ ਉਹਨਾਂ ਦਾ ਗੁਰੂ ਘਰ ਨਾਲ ਇਦਾਂ ਹੀ ਪਿਆਰ ਬਣਾਈ ਰੱਖੇ। ਇਹ ਰੁਮਾਲਾ ਸਾਹਿਬ ਥੋੜਾ ਪਹਿਲਾਂ ਦੇ ਬਣੇ ਸਨ ਤੇ ਆਪਾਂ ਨੂੰ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਿਆ, ਤੇ ਜਦੋਂ ਜਦੋਂ ਪ੍ਰਮਾਤਮਾ ਦਾ ਹੁਕਮ ਹੋਣਾ, ਉਹ ਕੰਮ ਉਦੋਂ ਹੀ ਹੋਣਾ ਆ। ਤੇ ਅੱਜ ਮੈਂ ਇਹ ਵੀਡੀਓ ਪਾਉਣ ਲੱਗੀ ਆ। ਤੇ ਮੇਰੇ ਪੇਜ ਦੇ ਉੱਤੇ ਹੋਰ ਵੀ ਰੁਮਾਲਾ ਸਾਹਿਬ ਬਣੇ ਹੋਏ ਨੇ, ਜਿੱਦਾਂ ਫੋਇਲ ਦੇ ਵਿੱਚ ਬਣੇ ਹੋਏ ਨੇ, ਪੇਂਟ ਕੀਤੇ ਹੋਏ ਨੇ। ਜੇ ਤੁਸੀਂ ਵੀ ਆਪਣੇ ਲਈ ਬਣਵਾਉਣਾ ਹੋਏ, ਸੂਟ ਬਣਵਾਉਣਾ ਹੋਏ, ਚਾਹੇ ਰੁਮਾਲਾ ਸਾਹਿਬ ਬਣਵਾਉਣਾ ਹੈ, ਤੇ ਤੁਸੀਂ ਬਣਵਾ ਸਕਦੇ ਹੋ। ਤੇ ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਜਿਵੇਂ ਕਿ ਤੁਸੀਂ ਬੱਚਿਆਂ ਦੇ ਕੋਈ ਜਨਮ ਦਿਨ ਹੁੰਦਾ ਹੈ ਜਾਂ ਤੁਸੀਂ ਕੋਈ ਅਖੰਡ ਪਾਠ ਰਖਾਇਆ, ਸੁਖਮਨੀ ਸਾਹਿਬ ਪਾਠ ਰਖਾਇਆ, ਜੇ ਤੁਹਾਡਾ ਮਨ ਕਰਦਾ ਤੁਸੀਂ ਰੁਮਾਲਾ ਸਾਹਿਬ ਜ਼ਰੂਰ ਬਣਾ ਕੇ, ਆਪ ਬਣਵਾ ਕੇ ਤੇ ਆਰਡਰ ਤੇ ਬਣਵਾ ਲਿਆ ਕਰੋ, ਚਾਹੇ ਕਿਤੋਂ ਵੀ ਬਣਵਾ ਲਿਆ ਕਰੋ। ਜਿਵੇਂ ਤੁਹਾਨੂੰ ਸ਼ੌਕ ਹੁੰਦਾ, ਤੁਸੀਂ ਹਰ ਤਰ੍ਹਾਂ ਦੇ ਆਪਣੇ ਲਈ ਸੂਟ ਵਧੀਆ ਤੋਂ ਵਧੀਆ ਬਣਾਉਂਦੇ ਹੋ, ਹਨਾ? ਤੇ ਗੁਰੂ ਸਾਹਿਬ ਲਈ ਵੀ ਤੁਸੀਂ ਸਪੈਸ਼ਲ ਰੁਮਾਲਾ ਸਾਹਿਬ ਬਣਾਇਆ ਕਰੋ। ਤੇ ਇੰਨੇ ਹੀ ਪਿਆਰ ਤੇ ਮਰਿਆਦਾ ਦੇ ਨਾਲ ਹੀ ਆਪਾਂ ਗੁਰੂ ਸਾਹਿਬ ਦੇ ਲਈ ਰੁਮਾਲਾ ਸਾਹਿਬ ਬਣਾਇਆ ਸੀਗਾ। ਤੇ ਰੁਮਾਲਾ ਸਾਹਿਬ ਬਣਾਉਣ ਤੋਂ ਪਹਿਲਾਂ ਕੱਪੜੇ ਨੂੰ ਚੰਗੀ ਤਰ੍ਹਾਂ ਧੋ ਲੈਣਾ ਤਾਂ ਜੋ ਵਿੱਚੋਂ ਸਾਰਾ ਮਾਵਾ ਨਿਕਲ ਜੇ, ਚਾਹੇ ਤੁਸੀਂ ਫੋਇਲ ਦਾ ਕੰਮ ਕਰਦੇ ਪਏ, ਲੈਦਰ ਦਾ ਕਰਦੇ ਪਏ, ਚਾਹੇ ਪੇਂਟਿੰਗ ਦਾ ਕਰਦੇ ਪਏ ਹੋ। ਤੇ ਜੇ ਤੁਹਾਨੂੰ ਰੁਮਾਲਾ ਸਾਹਿਬ ਦਾ ਮੈਜ਼ਰਮੈਂਟ ਚਾਹੀਦਾ ਹੈ ਤੇ ਤੁਸੀਂ ਮੈਨੂੰ ਜ਼ਰੂਰ ਐਮ ਲਿਖ ਕੇ ਮੈਂ ਆਪਣੇ ਕਮੈਂਟ ਬਾਕਸ 'ਚ ਪਾ ਦਿਓ ਜੇ, ਮੈਂ ਤੁਹਾਨੂੰ ਮੈਜ਼ਰਮੈਂਟ ਨਾਲ ਦੀ ਨਾਲ ਸਾਰਾ ਦੇ ਦਾਂਗੀ। ਵੈਸੇ ਮੈਂ ਪਿਛਲੀ ਵੀਡੀਓ, ਆਪਣੇ ਰੁਮਾਲਾ ਸਾਹਿਬ ਦੀ ਵੀਡੀਓ ਦੇ ਵਿੱਚ ਮੈਜ਼ਰਮੈਂਟ ਪਾਇਆ ਹੋਇਆ ਹੈ। ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਹੋ Reejh ਦੇ ਨਾਲ, ਬਹੁਤ ਧੰਨਵਾਦ।